ਜੋ ਪਿੰਡ ਚੋਪੜਾ ਦੇ ਵਿੱਚ ਜਿਹੜਾ ਛੋਟਾ ਕੱਲੂ ਘਾਰ ਆ ਕਾਨੂੰਨ ਆਲ ਦੀ ਸੰਭ ਜਿੱਥੇ ਦੇ ਇਹ ਗੁਰਦਾਸਪੁਰ ਦੀ ਜਿਹੜੀ ਮਿਊਸਪਲ ਕਾਰਪੋਰੇਸ਼ਨ ਦੀ ਵੇਸਟੇਜ ਆ ਰਹੀ ਸੀ ਸੋ ਕਾਫੀ ਦਿਨਾਂ ਤੋਂ ਜਿਹੜੀ ਹੈ ਇਹ ਮੁੱਦਾ ਉੱਠ ਰਿਹਾ ਸੀਗਾ ਕਿ ਇੱਕ ਦਾ ਇਤਿਹਾਸਿਕ ਇਹ ਕਾਨੂੰਨ ਆਲ ਦੀ ਸੰਭਾ ਇਹ ਲੋਕ ਦੁਨੀਆ ਭਰ ਤੋਂ ਇੱਥੇ ਘਲੂਕਾਰ ਦੇ ਇਸ ਇਲਾਕੇ ਨੂੰ ਦੇਖਣ ਵਾਸਤੇ ਆਉਂਦੇ ਆ ਵੀ ਉਸ ਵੇਲੇ ਕਿਹੋ ਜਿਹੇ ਹਾਲਾਤ ਹੋਣਗੇ ਦੂਸਰਾ ਕਿ ਇਹ ਓਪਨ ਹੋਣ ਦੇ ਨਾਲ ਇਹਦੇ ਆਲੇ ਦੁਆਲੇ ਜਿਹੜਾ ਹੈਗਾ ਸੰਭ ਹੋਣ ਕਰਕੇ ਇੱਥੇ ਇਹਦਾ ਪਾਣੀ ਦੇ ਵਿੱਚ ਨੇਚਰਲ ਸੋਰਸ ਦੇ ਵਿੱਚ ਇਹਦਾ ਵੇਸਟੇਜ ਜਾ ਰਹੀ ਹੈ ਸੋ ਉਹਦੇ ਵਾਸਤੇ ਸਾਨੂੰ ਕੁਝ ਪੰਚਾਇਤਾਂ ਦੇ ਮਤੇ ਆਏ ਸੀਗੇ ਕਿ ਇਹ ਇਸ ਤਰ੍ਹਾਂ ਜਿਹੜਾ ਹੈਗਾ ਸੰਘਰਸ਼ ਦੀਆਂ ਖਬਰਾਂ ਅਸੀਂ ਪੜੀਆਂ ਤੇ ਅਸੀਂ ਹਰ ਸੰਪਰਕ ਕੀਤਾ ਤੇ ਅੱਜ ਅਸੀਂ ਮੀਟਿੰਗ ਕੀਤੀ ਪ੍ਰਸ਼ਾਸਨ ਦੇ ਨਾਲ ਤਹਿਸੀਲ ਸਾਹਿਬ ਸਾਡੇ ਨਾਲ ਇਹਨਾਂ ਦੇ ਸਾਰਾ ਇਹੋ ਤੇ ਉਹਨਾਂ ਦਾ ਸਾਰਾ ਅਮਲਾ ਜਿਹੜਾ ਸੀਗਾ ਕਿ ਇਹਦੇ ਬਾਰੇ ਸਾਰੀ ਜਾਣਕਾਰੀ ਲਈਏ ਦੱਸਦੇ ਸੀਗੇ ਕਿ 25 ਤੱਕ ਇਹਨਾਂ ਦਾ ਕੋਈ ਇਸ ਪੰਚਾਇਤ ਦੇ ਨਾਲ ਐਗਰੀਮੈਂਟ ਸੀਗਾ ਸੋ ਇਹਨਾਂ ਦੇ ਨਾਲ ਗੱਲ ਹੋਈ ਹੈ ਕਿ ਹੁਣ ਇਸ ਡੰਪ ਦੇ ਉੱਤੇ ਕੋਈ ਕੂੜਾ ਨਹੀਂ ਆਊਗਾ ਅ ਅੱਜ ਤੋਂ ਬਾਅਦ ਤੇ ਇਹ ਜਿਹੜਾ ਕੂੜਾ ਡੰਪ ਹੋਇਆ ਇਹਦਾ ਸੈਗਰੀਗੇਸ਼ਨ ਦਾ ਠੇਕਾ ਹੋਇਆ ਇਹ ਜਿਹੜਾ ਹੈਗਾ ਇਹਨੂੰ ਮਿਊਸਪਲ ਕਮੇਟੀ ਚਕਾਊਗੀ ਤੇ ਆਪਣੇ ਕੂੜੇ ਵਾਸਤੇ ਵੱਖਰਾ ਆਪਣਾ ਜਿਹੜਾ ਹੈਗਾ ਪ੍ਰਬੰਧ ਕਰਨਗੇ ਉਹਦੇ ਵਾਸਤੇ ਇਹਨਾਂ ਦੇ ਨਾਲ ਗੱਲ ਹੋ ਗਈ ਸੀ ਸੇਲਦਾਰ ਸਾਹਿਬ ਨਾਲ ਵੀ ਤੇ ਇਹ ਹੁਣ ਜਿਹੜਾ ਇਸੋਸ਼ੀਏਸ਼ਨ ਖਤਮ ਹੋ ਗਿਆ ਪਰ ਇੰਨੀ ਇਤਿਹਾਸਿਕ ਜਗ੍ਹਾ ਹੈਗੀ ਆ ਇੱਥੇ ਦੇ ਸਿੰਘ ਸ਼ਹੀਦ ਹੋਏ ਹੈਗੇ ਨੇ ਲੇਕਿਨ ਲੱਗਦਾ ਨਹੀਂ ਇਹ ਪਹਿਲਾਂ ਵੀ ਸੋਚਣਾ ਚਾਹੀਦਾ ਸੀ ਦਮ ਤੋਂ ਪਹਿਲਾਂ ਨਹੀਂ ਹੁਣ ਹੁਣ ਜਿੱਦਾਂ ਜ਼ਿਆਦਾ ਜਿੱਦਾਂ ਪਿੰਡ ਵਾਲੇ ਉਹ ਜੋ ਉਸ ਵੇਲੇ ਜਿੰਨਾਂ ਨੂੰ ਪਤਾ ਸੀ ਇਸ ਬਾਰੇ ਕਿਉਂਕਿ ਕੋਈ ਐਗਰੀਮੈਂਟ ਹੋਇਆ ਇਹਨਾਂ ਨੇ ਪੰਚਾਇਤ ਨੇ ਕੀਤਾ ਜਾਂ ਕਿਸ ਤਰ੍ਹਾਂ ਦੇ ਬਾਰੇ ਅਸੀਂ ਜ਼ਿਆਦਾ ਨਹੀਂ ਕਹਿ ਸਕਦੇ ਪਰ ਜਿਹੜੀ ਹੈਗੀ ਇਹਨਾਂ ਚੀਜ਼ਾਂ ਦਾ ਨੇਚਰਲ ਸਰਸ ਨੂੰ ਤਾਂ ਵੈਸੇ ਹੀ ਦੇਖਣਾ ਚਾਹੀਦਾ ਕੂੜੇ ਦਾ ਡੰਪ ਕਿਸੇ ਵੀ ਨੇਚਰਲ ਸਰਸ ਦੇ ਨੇੜੇ ਨਹੀਂ ਹੋਣਾ ਚਾਹੀਦਾ ਕਿਉਂਕਿ ਅਸੀਂ ਇੱਥੇ ਮੀਟਿੰਗਾਂ ਕਰਕੇ ਵੀ ਜਾਂਦੇ ਰਹੇ ਆ ਨੈਸ਼ਨਲ ਗ੍ਰੀਨ ਰੀਨਿਊਨਲ ਦੇ ਅਸੀਂ ਉਹਦੇ ਮੈਂਬਰ ਸੀਗੇ ਕਮੇਟੀ ਦੇ ਸੋ ਉਸ ਵੇਲੇ ਵੀ ਜਿਹੜਾ ਹੈਗਾ ਕਿਉਂਕਿ ਜਿਹੜਾ ਆਸ਼ਵਸ ਭਾਰਤ ਮਿਸ਼ਨ ਦੇ ਤਹਿਤ ਜੋ ਵੀ ਜੇ ਕਿਸੇ ਮਿਊਸਪਲ ਕਾਰਪੋਰੇਸ਼ਨ ਨੇ ਜੋ ਵੀ ਮੰਗਿਆ ਸਾਰਾ ਪੈਸਾ ਜਿਹੜਾ ਹੈਗਾ ਉਸ ਮਿਸ਼ਨ ਦੇ ਵਿੱਚੋਂ ਆਇਆ ਜੋ ਮੰਗਿਆ ਜੇ ਨਹੀਂ ਮੰਗਿਆ ਤਾਂ ਉਹਨਾਂ ਦੀ ਮਰਜ਼ੀ ਉਸ ਵੇਲੇ ਜੈਸਰ ਸਾਹਿਬ ਨੇ ਕਿਹਾ ਹੈਗਾ ਵੀ ਜਿਹੜੀਆਂ ਤੁਹਾਡੇ ਕੋਲ ਕਮੀਆਂ ਜਿਹੜਾ ਤੁਸੀਂ ਕਿੰਨਾ ਕਰ ਰਹੇ ਹੋ ਕਿੰਨਾ ਨਹੀਂ ਕਰ ਰਹੇ ਉਹ ਦੱਸੋ ਤਾਂ ਕਿ ਤੁਹਾਨੂੰ ਪੈਸਾ ਅਸੀਂ ਦਵਾ ਸਕੀਏ ਤਾਂ ਜੋ ਮੰਗਿਆ ਪੈਸਾ ਆਇਆ ਵੀ ਹਰ ਚੀਜ਼ ਵਾਸਤੇ ਪਰ ਅਫਸੋਸ ਹੈ ਅਜੇ ਤੱਕ ਉਹ ਸੈਗਰੀਗੇਸ਼ਨ ਕੋੜਾ ਨਹੀਂ ਹੋ ਰਿਹਾ ਕਿਉਂਕਿ ਜੇ ਕੂੜਾ ਸੈਗਰੀਗੇਸ਼ਨ ਹੋ ਜਾਵੇ ਗਿੱਲਾ ਕੂੜਾ ਵੱਖਰਾ ਹੋ ਜਾਵੇ ਸੁੱਕਾ ਵੱਖਰਾ ਹੋ ਜਾਵੇ ਗਿੱਲੇ ਦੀ ਉਹ ਖਾਦ ਬਣ ਜਾਣੀ ਹੈ ਸੁੱਕਾ ਜਿਹੜਾ ਹੈਗਾ ਰੀਸਾਈਕਲ ਹੋ ਜਾਣਾ ਤੇ ਇਹਦੇ ਵਿੱਚ ਸਿਰਫ ਥੋੜੀ ਬੋਧੀ ਮਿੱਟੀ ਬਚਣੀ ਹੈ ਉਹ ਅਸਲ ਜਿਸ ਮਕਸਦ ਵਾਸਤੇ ਇਹ ਸਾਰਾ ਕੁਝ ਕੀਤਾ ਪੈਸੇ ਦਿੱਤੇ ਉਹ ਮਕਸਦ ਪੂਰਾ ਨਹੀਂ ਹੋਇਆ ਹੁਣ ਵੀ ਇਸ ਵੇਲੇ ਵੀ ਜਿਹੜਾ ਇਹ ਦੱਸਦੇ ਆ ਕਿ 28 ਟਨ ਕੂੜਾ ਉਹ ਉਹ ਸੈਗਰੀਗੇਸ਼ਨ ਨਹੀਂ ਹੋ ਰਿਹਾ ਇਕੱਠਾ ਹੋ ਰਿਹਾ ਉਹ ਜਦੋਂ ਇਕੱਠਾ ਹੋ ਗਿਆ ਫਿਰ ਉਹ ਡੰਪ ਬਣ ਜਾਂਦਾ ਉਹੀ ਲਗੇ ਸੀ ਵੇਸਟ ਲਗਾਤਾਰ ਧੂਰੀ ਆਈਏ ਜੇਕਰ ਇਹਦਾ ਪੂਰਾ ਪ੍ਰਬੰਧ ਹੋ ਜਵੇ ਇਕੱਲਾ ਇਕੱਲਾ ਕੂੜਾ ਹੋ ਜਵੇ ਅ ਗਿੱਲਾ ਵੱਖਰਾ ਹੋ ਜਵੇ ਸੁੱਕਾ ਵੱਖਰਾ ਹੋ ਜਵੇ ਉਹਦੇ ਵਿੱਚੋਂ ਸਾਰਾ ਕੁਝ ਨਿਕਲ ਜਾਂਦਾ ਬਚਦਾ ਹੀ ਕੁਛ ਨਹੀਂ ਬਸ ਜਿਹੜੇ ਪ੍ਰਬੰਧ ਨੂੰ ਠੇਕਾ ਕੁੱਤਾ ਹੈ ਪੰਚਾਇਤ ਨੂੰ ਆਪ ਕੋਈ ਪੈਸੇ ਲੈਂਦੀ ਉਹ ਪੰਚਾਇਤ ਨੇ ਪੈਸੇ ਇਸ ਤਿੱਕਾ ਯੂਜ਼ ਵੀ ਨਹੀਂ ਕੀਤੇ ਨੇ ਉਹ ਤਾਂ ਪਿੰਡ ਵਾਸ ਪਿੰਡ ਵਾਲਿਆਂ ਨੇ ਲਾਇਆ ਹੋਣਾ ਉਹ ਤਾਂ ਪਿੰਡ ਵਾਲਿਆਂ ਨੇ ਲਾਇਆ ਹੋਣਾ ਉਹ ਮਿਊਸਪਲ ਕਮੇਟੀ ਨੇ ਥੋੜਾ ਮਿਊਸਪਲ ਕਮੇਟੀ ਨੇ ਦਿੱਤੇ ਹੋਣਗੇ ਉਹਨਾਂ ਨੇ ਦਿੱਤੇ ਆ ਉਹ ਤਾਂ ਪੰਚਾਇਤ ਦੇ ਪਿੰਡ ਵਾਸ ਦੇ ਇਹਨਾਂ ਨੇ ਖਰਚ ਕੀਤੇ ਹੋਣਗੇ ਫਿਰ ਮਿਊਸਪਲ ਕਮੇਟੀ ਨੇ ਜਿਹੜਾ ਹੈਗਾ ਉਸ ਵੇਲੇ ਸੋਚਣਾ ਚਾਹੀਦਾ ਸੀ ਕਿ ਵੀ ਅਸੀਂ ਇਹੋ ਜਿਹੇ ਸਤਾਨ ਦੇ ਉੱਤੇ ਨਾ ਲਾਈਏ ਉਹ ਜੋ ਕੁਝ ਹੋ ਗਿਆ ਉਹ ਤਾਂ ਲੰਘ ਚੁੱਕਾ ਹੁਣ ਉਹਨੂੰ ਜਿਹੜਾ ਹੈਗਾ ਚਲੋ ਇਹ ਜਿਹੜਾ ਹੈਗਾ ਜਿਹੜੀ ਚੀਜ਼ ਧਿਆਨ ਚੁੱਕੇ ਚੁੱਕੇ ਜਾਏਗਾ ਇਸ ਦੁਆਰਾ ਜਿਹੜਾ ਹੈਗਾ ਕੂੜਾ ਜੀ ਹੋ ਗਿਆ ਕੇ ਇਸ ਦੁਆਰਾ ਕੋਈ ਟਿਪਰ ਨਹੀਂ ਆਊਗਾ ਜਿਹੜਾ ਕੂੜਾ ਸਿੱਟਣ ਵਾਸਤੇ ਜਿਹੜਾ ਦੂਸਰਾ ਉਹਨਾਂ ਦਾ ਠੇਕਾ ਹੋਇਆ ਸਾਨੂੰ ਦੱਸਿਆਈ ਉਹਨੇ ਕਿ ਉਹ ਉਹ ਅਸੀਂ ਠਕਾ ਦਾਂਗੇ ਲੱਗਦਾ ਨਹੀਂ ਪੰਚਾਇਤ ਨੂੰ ਵੀ ਜਾਗਰੂਕਾਉਣ ਦੀ ਲੋੜ ਹੈਗੀ ਆ ਜਿੱਦ ਤੱਕ ਇਹ ਕਹੇ ਵੀ ਗਿੱਲਾ ਸੁੱਕਾ ਕੂੜਾ ਸਪੈਸ਼ਲ ਉਹਨਾਂ ਨੇ ਸਾਈਕਲ ਕਰਨਾ ਚਾਹੀਦਾ ਇਹਨਾਂ ਦਾ ਨਹੀਂ ਉਹ ਤਾਂ ਸ ਹੈ ਉੱਥੇ ਹੀ ਹੋ ਜਾਣਾ ਜਿੰਨੇ ਇਹਨਾਂ ਦੇ ਬਣੇ ਹੋਏ ਸੈਂਟਰ ਬਣੇ ਹੋਏ ਆ ਉਹਨਾਂ ਦੇ ਵਿੱਚ ਜਦੋਂ ਘਰਾਂ 'ਚ ਇੱਕ ਇਹ ਕੂੜਾ ਤਿੰਨ ਤਰ੍ਹਾਂ ਦਾ ਜਿਹੜਾ ਹੈਗਾ ਇੱਕ ਗਿੱਲਾ ਕੂੜਾ ਇੱਕ ਸੁੱਕਾ ਕੂੜਾ ਇੱਕ ਜਿਹੜਾ ਸਾਡੀ ਘਰਾਂ ਦੇ ਵਿੱਚ ਜਿਹੜੀ ਹੈਗੀ ਆ ਆਪਣੇ ਫਰਤਦੇ ਆ ਜਾਂ ਬੱਚਿਆਂ ਵਾਸਤੇ ਲਾਉਨੇ ਆ ਜਿਹੜੀ ਮਨੁੱਖਾ ਜਿਹੜੀ ਹੈਗੀ ਆ ਉਹ ਵੱਖਰੇ ਵੱਖਰੇ ਜਿਹੜੇ ਹੈਗੇ ਕੁਝ ਇਹੋ ਜਿਹੀਆਂ ਚੀਜ਼ਾਂ ਮੈਡੀਕਲ ਦੇ ਨਾਲ ਵੀ ਜੁੜੀਆਂ ਉਹਨਾਂ ਦਾ ਵੱਖਰਾ ਇੱਕ ਲਾਉਣਾ ਇਹ ਸਾਰਾ ਇੱਕ ਪ੍ਰਬੰਧ ਦਿੱਤਾ ਸੀਗਾ ਕਿ ਇੱਕ ਰੇੜੀ ਦੇ ਵਿੱਚ ਇਹ ਸਾਰੇ ਚਾਰ ਖਾਨੇ ਹੋਣਗੇ ਜਿਹਦੇ ਵਿੱਚ ਕੋ ਮਹਲਮ ਪੱਟੀ ਕਰਦਾ ਜਾਂ ਉਹ ਸਮਾਨ ਕਰਦਾ ਬੱਜਦਾ ਉਹਦੇ ਵਿੱਚ ਜਾਗ ਵੇਸਪ ਵੱਖਰੀ ਜਿਹੜੀ ਹੈਗੀ ਉਹ ਰੱਖੀ ਜਾਊਗੀ ਪਰ ਉਹ ਸਾਰਾ ਕੁਝ ਹਜੇ ਤੱਕ ਹੁੰਦਾ ਦਿਸਿਆ ਨਹੀਂ ਕਿਉਂਕਿ ਉਹਦੇ ਵਿੱਚ ਜੇ ਉਹ ਸਾਰੀਆਂ ਚੀਜ਼ਾਂ ਹੋ ਜਾਣ ਤੇ ਫਿਰ ਕੂੜਾ ਤਾਂ ਬੱਜਦਾ ਹੀ ਨਹੀਂ ਕਿਉਂਕਿ ਜਿਹੜਾ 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 ਗਿੱਲਾ ਕੂੜਾ ਉਹਨੇ گل ਜਾਣਾ ਉਹਨੇ ਖਾਦ ਬਣ ਜਾਣਾ ਸੁੱਕੀਆਂ ਸਾਰੀਆਂ ਚੀਜ਼ਾਂ ਜਿਹੜੀਆਂ ਵੱਖਰੀਆਂ ਜਿਹੜੀਆਂ ਉਹ ਮੈਡੀਕਲ ਵੇਸਟਜ ਆ ਉਹਨੂੰ ਸਪੈਸ਼ਲ ਤੌਰ ਤੇ ਉਹਨਾਂ ਨੂੰ ਟ੍ਰੀਟ ਕਰਨਾ ਹੁੰਦਾ ਸਾਰਨਾ ਹੁੰਦਾ ਉਹਦੇ ਵਾਸਤੇ ਵੀ ਹਜੇ ਬਹੁਤਾ ਕੁਰਸ ਹੋਇਆ ਨਹੀਂ ਕਿਉਂਕਿ ਜਿੰਨਾ ਤਰ ਨਹੀਂ ਹੁੰਦਾ ਇਹੋ ਜੀਆਂ ਜਿਹੜੀਆਂ ਹੈਗੀਆਂ ਸਮੱਸਿਆ ਖਤਮ ਹੋਣ ਵਾਲੀ ਨਹੀਂ ਨਗੀ ਕਿਉਂਕਿ ਇਹ ਡੰਪ ਜਿਹੜੇ ਆ ਹੋਰ ਵੱਡੇ ਹੁੰਦੇ ਜਾ ਰਹੇ ਸਗੋਂ ਇਹ ਬਿਲਕੁਲ ਜ਼ੀਰੋ ਹੋਣੇ ਚਾਹੀਦੇ ਸੀ